ਕਰਨ ਬਾਈ, ਕਿੰਨੇ ਕੁ ਦਿਨ ਰਹਿੰਦੇ ਆ ਹਜੇ ਮੱਝ ਸੂਣ ਦੇ?
ਇਹਦੇ ਬਈ ਚਾਰ ਪੰਜ ਦਿਨ ਰਹਿੰਦੇ ਹੈਗੇ ਸੂਣ ਦੇ।
ਚਾਰ ਪੰਜ ਦਿਨ ਪਏ ਆ?
ਹਾਂ ਬਈ।
ਠੀਕ ਹੈ। ਪਿਛਲੇ ਸੂਏ ਬਾਈ ਤੇਰੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਸਹੀ ਸਹੀ ਆ?
ਪਿਛਲੇ ਸੂਏ ਬਈ ਇਹਨੇ ਆਪਾਂ ਨੂੰ ਦਿੱਤਾਗਾ ਤੇਰਾਂ ਕੁ ਲੀਟਰ ਦੁੱਧ ਦਿੱਤਾ ਇਹਨੇ।
ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਕਰਨ ਦੇ ਘਰੋਂ, ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਮੌੜ ਮੰਡੀ। ਬਾਈ ਨੇ ਦੋਸਤੋ ਆਹ ਇੱਕ ਮੱਝ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਆ, ਕੀ ਡਿਮਾਂਡ ਆ, ਕੀ ਮੁੱਲ ਰਹੂ, ਵੀਡੀਓ ਦੇ ਵਿੱਚ ਸਾਰੀ ਆਪਾਂ ਡਿਟੇਲ ਮਾਲਕ ਤੋਂ ਲੈ ਲਾਂਗੇ। ਤੇ ਜਿਹੜੀ ਵੀਡੀਓ ਆ ਬਾਈ ਜੀ ਉਹ ਇੱਕੀ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਸਾਰੀ ਗੱਲਬਾਤ ਮਾਲਕ ਨਾਲ ਕਰ ਲੈਂਦੇ ਆ। ਆ ਜਾ ਬਾਈ, ਵੀਡੀਓ ਸਾਹਮਣੇ ਆਇਆ ਕਰਨ। ਹੋਰ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਹੀ ਗੱਲ ਬਾਈ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਛੱਤੀ ਸੋਲਾਂ ਦੋ ਪਚਵੰਜਾ ਬਾਈ ਮੋਬਾਈਲ ਨੰਬਰ ਆਪਣਾ।
ਠੀਕ ਆ। ਕਰਨ ਬਾਈ, ਕਿੰਨੇ ਕੁ ਦਿਨ ਰਹਿੰਦੇ ਆ ਹਜੇ ਮੱਝ ਸੂਣ ਦੇ?
ਇਹਦੇ ਬਈ ਚਾਰ ਪੰਜ ਦਿਨ ਰਹਿੰਦੇ ਹੈਗੇ ਸੂਣ ਦੇ।
ਚਾਰ ਪੰਜ ਦਿਨ ਪਏ ਆ?
ਹਾਂ ਬਈ।
ਠੀਕ ਹੈ। ਪਿਛਲੇ ਸੂਏ ਬਾਈ ਤੇਰੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਸਹੀ ਸਹੀ ਆ?
ਪਿਛਲੇ ਸੂਏ ਬਈ ਇਹਨੇ ਆਪਾਂ ਨੂੰ ਦਿੱਤਾਗਾ ਤੇਰਾਂ ਕੁ ਲੀਟਰ ਦੁੱਧ ਦਿੱਤਾ ਇਹਨੇ ਯਾਰ।
ਬਾਰਾਂ ਤੇਰਾਂ ਖੁੱਲਾ ਦਿੱਤਾ ਨਾ?
ਹਾਂ, ਖੁੱਲਾ ਦਿੱਤਾ, ਤੇਰਾਂ ਤੋਂ ਵੱਧ ਦਿੱਤਾ ਹੋਊਗਾ।
ਠੀਕ ਆ, ਠੀਕ ਆ। ਤੇ ਹੁਣ ਪੰਜ ਛੇ ਦਿਨਾਂ ਦੀ ਹਜੇ ਕੱਚੀ ਆ ਹਨਾ?
ਹਾਂ ਹਾਂ ਬਈ।
ਖੋਲ ਕੇ ਬਾਈ ਇੱਧਰ ਨੂੰ ਤੋਰ ਲਾ, ਆ ਵਿਹੜੇ 'ਚ ਲੈ ਚੱਲੀ ਇੱਧਰ ਨੂੰ ਖੁੱਲਾ ਤੋਰ ਕੇ।
ਹਾਂ।
ਦੋਸਤੋ ਮੈਂ ਤੁਹਾਨੂੰ ਦਿਖਾ ਦਿੰਨਾ। ਬਾਈ ਕਹਿੰਦਾ ਪਿਛਲੇ ਸੂਏ ਆਪਣੇ ਕੋਲੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ। ਸੂਆ ਕਿੰਨਵਾਂ ਸੂੰਦੀ ਆ ਹੁਣ?
ਸੂਆ ਬਈ ਚੌਥਾ ਗਾ।
ਚੌਥਾ?
ਹਾਂ।
ਸੂਆ ਬਾਈ ਚੌਥਾ ਕਹਿੰਦਾ ਦੋਸਤੋ, ਬਾਕੀ ਤੁਸੀਂ ਆਪ ਦੇਖ ਲਿਓ, ਚੌਥਾ ਮੰਨ ਲਿਓ, ਪੰਜਵਾਂ ਮੰਨ ਲਿਓ। ਤੇ ਹਲਕੀ ਜੀ ਜਿਹੜਾ ਬਹਿਣੀ ਵਾਲਾ ਪਾਸਾ ਦੋਸਤੋ, ਉਧਰੋਂ ਥੋੜੀ ਜੀ ਮੱਝ ਸਾਈਡ ਦਿਖਾਉਂਦੀ ਆ। ਇੱਕ ਗੇੜਾ ਵੀਰ ਬਣੇ ਹੋਰ ਦਵਾਲਾ, ਵਿਹੜੇ 'ਚ ਹੀ ਦਵਾਲਾ।
ਲੈ।
ਤੇ ਬਾਕੀ ਮੈਂ ਲੇਵਾ ਤੁਹਾਨੂੰ ਜਮਾ ਕੋਲੋਂ ਦਿਖਾ ਦਿੰਦਾ ਬਾਈ, ਜਮਾ ਉੱਨੀ ਇੱਕੀ ਮਾੜੀ ਮੋਟੀ ਇਧਰੋਂ ਸਾਈਡ ਦਿਖਾਉਂਦੀ ਆ। ਆ ਚੈੱਕ ਕਰ ਲਓ ਵੀਰੇ ਤੁਸੀਂ। ਹਾਂ, ਲੰਮੀ ਲਈ ਚੱਲ ਬਾਈ। ਹਾਂ, ਆਹ ਦੇਖ ਲਓ ਬਾਈ, ਨੰਬਰ ਹੈ ਜਿਹੜਾ ਮਾਲਕ ਦਾ ਦੋਸਤੋ ਵੀਡੀਓ ਦੇ ਉੱਤੇ ਚੱਲੀ ਜਾਂਦਾ। ਨਾਮ ਬਾਈ ਦਾ ਕਰਨ, ਪਿੰਡ ਸੰਦੋਹਾ ਤੇ ਮੌੜ ਮੰਡੀ ਦੇ ਬਿਲਕੁਲ ਨਾਲ ਜੇ ਪਿੰਡ ਆ ਰੋਡ ਦੇ ਉੱਤੇ, ਤਲਵੰਡੀ ਸਾਬੋ ਨੂੰ ਜਦੋਂ ਜਾਂਦੇ ਆਪਾਂ ਦੋਸਤੋ। ਤੇ ਬਾਕੀ ਥਣਾ ਥੁਣਾ ਦੀ ਸੋਹਣੀ ਆ, ਗੈਪ ਤੇ ਥਾਣਾ, ਦੁੱਧ ਵੀਰ ਚੰਗਾ ਦੱਸਦਾਗਾ। ਨੰਬਰ ਭਰਾ ਦਾ ਵੀਡੀਓ ਦੇ ਉੱਪਰ ਆ। ਡਿਮਾਂਡ ਹੈ ਜਿਹੜੀ ਉਹ ਵੀ ਭਰਾ ਤੋਂ ਪੁੱਛ ਲੈਂਦੇ ਆ। ਆ ਚੈੱਕ ਕਰ ਲਓ ਬਾਈ ਜੀ ਲੇਵਾ। ਕਈ ਵਾਰੀ ਦੂਰੋਂ ਨੇੜੇ ਆਉਣਾ ਹੁੰਦਾ ਸੱਜਣ ਨੇ ਕਿਸੇ ਨੇ, ਫਿਰ ਭਰਾ ਕਹਿ ਦਿੰਦੇ ਆ ਸਾਨੂੰ ਪਤਾ ਨਹੀਂ ਲੱਗਿਆ। ਤੇ ਕੀ ਭਾਅ ਕਰਦੇ ਹੋ ਬਾਈ ਜਾਇਜ਼?
ਡਿਮਾਂਡ ਬਈ ਆਪਾਂ ਲੈਣ ਦੇਣ ਇੱਕ ਲੱਖ ਤੀਹ ਹਜ਼ਾਰ ਹੀ ਕਰਨਾਗਾ ਬਸ, ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ।
ਇੱਕ ਤੀਹ ਚੋਂ?
ਹਾਂ ਬਈ।
ਇੱਕ ਲੱਖ ਤੀਹ ਚੋਂ ਦੋਸਤੋ ਬਾਈ ਕਹਿੰਦਾ ਮੌਕੇ ਤੇ ਜਿਹੜਾ ਹੋਊਗਾ ਹਨਾ ਦੋ ਭਰਾਵਾਂ ਚ ਸੌਦਾ, ਉਹਦੇ ਚੋਂ ਮਾਨ ਤਾਨ ਜਿੰਨੇ ਚ ਹੁੰਦਾ ਤੁਹਾਡਾ ਸੌਦਾ। ਤੇ ਨੰਬਰ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਸੂਆ ਬਾਈ ਕਹਿੰਦਾ ਚੌਥਾ ਸੂਣੀ ਆ, ਚਾਰ ਪੰਜ ਦਿਨਾਂ ਦੀ ਕੱਚੀ ਆ।